ਨਸ਼ੇ ਦੀ ਓਵਰਡੋਜ਼ ਨੇ ਹੁਣ ਤੱਕ ਕਈ ਭੈਣਾਂ ਦੇ ਭਰਾ ਖੋਹ ਲਏ, ਕਈ ਮਾਵਾਂ ਦੇ ਪੁੱਤ ਖੋਹ ਲਏ ਤੇ ਕਈ ਅ, ਧੀਆਂ ਦੇ ਪਿਓ ਖੋਹ ਲਏ ਨੇ। ਤੇ ਇਸ ਨੂੰ ਲੈ ਕੇ ਹੁਣ ਸਾਰੇ ਇਹ ਸਵਾਲ ਪੁੱਛ ਰਹੇ ਨੇ ਕਿ ਆਖਰ ਕਦੋਂ ਇਹ ਨਸ਼ੇ ਦੇ ਅ, ਦੀ ਆਦਤ ਜੋ ਹੈ ਲੋਕਾਂ ਨੂੰ ਛੁੱਟੇਗੀ, ਕਦੋਂ ਨਸ਼ਾ ਬੰਦ ਹੋਵੇਗਾ, ਕਿ ਸਾਡੇ ਜਿਹੜੇ ਬੱਚੇ ਨੇ, ਨੌਜਵਾਨ ਨੇ, ਉਹ ਇਹਨਾਂ ਤੋਂ ਦੂਰ ਰਹਿਣ। ਸਵਾਲ ਇਹ ਕਾਫੀ ਵੱਡਾ ਹੈ, ਅੱਜ ਦਾ ਨਹੀਂ, ਬਹੁਤ ਪੁਰਾਣਾ ਸਵਾਲ ਹੈ। ਉੱਥੇ ਹੀ ਸਰਕਾਰ ਦਾ ਕਹਿਣਾ ਹੈ ਕਿ ਅਸੀਂ ਨਸ਼ੇ ਨੂੰ ਲੈ ਕੇ ਲਗਾਤਾਰ ਕੰਮ ਕਰਦੇ ਹੋਏ ਦਿਖਾਈ ਦੇ ਰਹੇ ਹਾਂ। ਅੱਜ ਇਹ ਸਵਾਲ ਅਸੀਂ ਇੱਕ ਵਾਰ ਫਿਰ ਇਸ ਕਰਕੇ ਪੁੱਛ ਰਹੇ ਹਾਂ ਕਿਉਂਕਿ ਇੱਕ ਹੋਰ ਨਸ਼ੇ ਦੀ ਓਵਰਡੋਜ਼ ਦੇ ਨਾਲ ਮੌਤ ਦੀ ਖਬਰ ਸਾਹਮਣੇ ਆਈ ਹੈ। ਜੀ ਹਾਂ, ਬਿਲਕੁਲ, ਨਸ਼ੇ ਦੀ ਓਵਰਡੋਜ਼ ਦੇ ਨਾਲ ਭੈਣਾਂ ਦੇ ਇਕਲੌਤੇ, ਦੋ ਭੈਣਾਂ ਦੇ ਇਕਲੌਤੇ ਭਰਾ ਦੀ ਮੌਤ ਹੋ ਗਈ ਹੈ, ਜਿਸ ਤੋਂ ਬਾਅਦ ਪਰਿਵਾਰ ਦੇ ਵਿੱਚ ਕੀ ਮਾਹੌਲ ਹੋਵੇਗਾ, ਇਸ ਦਾ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਪਰਿਵਾਰ ਦੇ ਵਿੱਚ ਜੋ ਮਾਹੌਲ ਹੈ ਇਸ ਵੇਲੇ, ਰੋ ਰੋ ਕੇ ਸਾਰਿਆਂ ਦਾ ਮਾੜਾ ਹਾਲ ਹੈ। ਅ, ਦੋ ਭੈਣਾਂ ਦਾ ਇਕਲੌਤਾ ਭਰਾ ਅ, ਜਿਸ ਦੀ ਮੌਤ ਹੋ ਗਈ ਹੈ। ਮਾਮਲਾ ਇਸ ਵੇਲੇ ਪਟਿਆਲਾ ਦਾ ਸਾਹਮਣੇ ਆ ਰਿਹਾ ਹੈ। ਪਟਿਆਲਾ ਦੇ ਵਿੱਚ ਇੱਕ ਮੁੰਡੇ ਨੇ ਨਸ਼ੇ ਦੀ ਓਵਰਡੋਜ਼ ਦੇ ਨਾਲ ਉਸ ਦੀ ਮੌਤ ਹੋ ਗਈ ਹੈ। ਉੱਥੇ ਹੀ ਅ, ਇਸ ਦੇ ਵਿੱਚ ਇੱਕ ਸਭ ਤੋਂ ਵੱਡਾ ਸਵਾਲ ਇਹ ਵੀ ਖੜਾ ਹੋ ਰਿਹਾ ਹੈ ਕਿ ਉਸ ਦੇ ਪਿਤਾ ਦੇ ਵੱਲੋਂ, ਪਰਿਵਾਰ ਦੇ ਵੱਲੋਂ ਇਹ ਅ, ਅ, ਗੱਲ ਕਹੀ ਜਾ ਰਹੀ ਹੈ ਕਿ ਉਸ ਦੇ ਸਾਥੀਆਂ ਦੇ ਵੱਲੋਂ ਇਸ ਨੂੰ ਨਸ਼ੇ ਦਾ ਓਵਰਡੋਜ਼ ਦਿੱਤਾ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਘਰੋਂ ਬੁਲਾ ਕੇ ਲੈ ਕੇ ਗਏ ਸੀ ਤੇ ਨਸ਼ੇ ਦੀ ਓਵਰਡੋਜ਼ ਦਿੱਤੀ ਹੈ, ਜਿਸ ਕਰਕੇ ਇਸ ਦੀ ਮੌਤ ਹੋਈ ਹੈ। ਹੁਣ ਇਸ ਦੇ ਬਾਬਤ ਜਾਣਕਾਰੀ ਜਿਹੜੀ ਹੈ ਪੁਲਿਸ ਵੱਲੋਂ ਲਈ ਜਾ ਰਹੀ ਹੈ। ਪੁਲਿਸ ਇਸ ਦੀ ਪੂਰੀ ਜਾਂਚ ਪੜਤਾਲ ਬਾਰੀਕੀ ਦੇ ਨਾਲ ਕਰ ਰਹੀ ਹੈ ਕਿਉਂਕਿ ਨਸ਼ਾ ਇਸ ਵੇਲੇ ਪੰਜਾਬ ਦੀ ਜੜ੍ਹਾਂ ਦੇ ਵਿੱਚ ਘਰ ਕਰ ਚੁੱਕਿਆ ਹੈ। ਅ, ਗੱਲ ਕਰੀਏ ਲਗਾਤਾਰ ਇਸ ਨੂੰ ਲੈ ਕੇ ਹੁਣ ਕਿਤੇ ਨਾ ਕਿਤੇ ਪੰਜਾਬ ਸਰਕਾਰ ਪੂਰੀ ਤਿਆਰੀ ਕਰ ਚੁੱਕੀ ਹੈ, ਪੂਰੀ ਜਾਂਚ ਕਰ ਰਹੀ ਹੈ। ਕਿਤੇ ਨਾ ਕਿਤੇ ਕੋਈ ਵੀ ਨਸ਼ਾ ਤਸਕਰ ਦੇਖਿਆ ਜਾਵੇ ਤਾਂ ਤੁਰੰਤ ਉਸ ਨੂੰ ਫੜ ਲਿੱਤਾ ਜਾਂਦਾ ਹੈ। ਤੇ ਉੱਥੇ ਹੀ ਹੁਣ ਜਦ ਅੱਜ ਇੱਕ ਵਾਰ ਫੇਰ ਇਹ ਸਵਾਲ ਉੱਠੇ ਨੇ ਤਾਂ ਹੁਣ ਪੁਲਿਸ ਦੇ ਵੱਲੋਂ ਹੁਣ ਇਸ ਨੂੰ ਲੈ ਕੇ ਕੀ ਕਾਰਵਾਈ ਕੀਤੀ ਜਾਵੇਗੀ, ਇਸ ਤੇ ਸਾਰਿਆਂ ਦੀਆਂ ਹੀ ਨਿਗਾਹਾਂ ਟਿਕੀਆਂ ਹੋਈਆਂ ਨੇ। ਇਸ ਦੇ ਬਾਬਤ ਗੱਲਬਾਤ ਕਰਦੇ ਹਾਂ, ਪਰਿਵਾਰ ਦੇ ਵੱਲੋਂ ਤੇ ਪੁਲਿਸ ਦੇ ਵੱਲੋਂ ਕੀ ਕੁਝ ਕਿਹਾ ਗਿਆ, ਇੱਕ ਵਾਰ ਤੁਸੀਂ ਉਹ ਸੁਣ ਲਓ।
ਇਹ ਜੀ ਸਾਨੂੰ ਅ, ਚੌਵੀ ਤਰੀਕ ਨੂੰ ਅ, ਇੱਕ ਰਿਪੋਰਟ ਮਿਲੀ ਸੀ ਮੁੰਡੇ ਗੁੰਮਸ਼ੁਦਾ ਦੀ, ਅ, ਸਿਮਰਨ ਬੱਗਾ, ਉਹਦੇ ਫਾਦਰ ਵੱਲੋਂ, ਬਲਵਿੰਦਰ ਸਿੰਘ ਵੱਲੋਂ ਬਲਵਿੰਦਰ ਸਿੰਘ ਵੱਲੋਂ ਸਾਨੂੰ ਗੁੰਮਸ਼ੁਦਾ ਦੀ ਪੱਚੀ ਤਰੀਕ ਨੂੰ ਇਹਦੀ ਲਵਾਰਸ ਡੈੱਡ ਬੋਡੀ ਮਿਲੀ ਸੀ ਸਨੌਰ ਥਾਣੇ ਦੇ ਵੱਲੋਂ। ਉਹਨਾਂ ਨੂੰ ਸਾਨੂੰ ਇਨਫੋਰਮੇਸ਼ਨ ਮਿਲਣ ਤੇ ਇਹਦੇ ਫਾਦਰ ਦੇ ਬਿਆਨ ਤੇ ਬਲਵਿੰਦਰ ਸਿੰਘ ਦੇ, ਉਹਦੇ ਨਾਲ ਇੱਕ ਲੜਕਾ ਸੀ ਰੋਹਲੇ ਦਾ ਰਣਜੋ- ਰਣਜੋਤ ਸਿੰਘ, ਇਹ ਦੋਨੇ ਉੱਥੇ ਅ, ਉਹਦੀ ਡੈੱਡ ਬੋਡੀ ਉਹੀ ਅ, ਮਤਲਬ ਐਂਬੂਲੈਂਸ ਨੂੰ ਫੋਨ ਕਰਕੇ ਚੁਕਾ ਕੇ ਲੈ ਕੇ ਆਇਆ ਸੀਗਾ। ਉਹਦੇ ਫਾਦਰ ਦੇ ਬਿਆਨ ਦੇ, ਮਰਨ ਵਾਲੇ ਦੇ ਫਾਦਰ ਦੇ ਬਿਆਨ ਤੇ ਅ, ਮੁਕੱਦਮਾ ਨੰਬਰ ਇੱਕ ਸੌ ਛੇ ਥਾਣਾ ਤ੍ਰਿਪੜੀ ਅ, ਦਰਜ ਰਜਿਸਟਰ ਕੀਤਾ ਗਿਆ ਤੇ ਪੋਸਟਮਾਰਟਮ ਦੀ ਰਿਪੋਰਟ ਜੋ ਆਏਗੀ ਫਿਰ ਉਸ ਦੇ ਆਧਾਰ ਤੇ ਜੋ ਵੀ ਇਹ 'ਚ ਦੋਸ਼ੀ।
ਕੀ ਇਹ ਦੋਨੋਂ ਦੋਸਤ ਸੀ ਜੀ?
ਇਹ ਦੋਨੋਂ ਦੋਸਤ ਸੀਗੇ, ਪਹਿਲਾਂ ਇਕੱਠੇ ਪੜ੍ਹਦੇ ਵੀ ਰਹੇ, ਜਾਣਦੇ ਸੀ ਇੱਕ ਦੂਜੇ ਨੂੰ, ਦੋਸਤ ਸੀਗੇ।
ਕਿਸ ਤਰੀਕੇ ਦਾ ਨਸ਼ਾ ਜਿਹੜਾ ਅ, ਕੀਤਾ?
ਇਹ ਜੀ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਲੱਗੇਗਾ ਵੀ ਕਿਸ ਤਰ੍ਹਾਂ ਦਾ ਨਸ਼ਾ ਕੀਤਾ ਸੀ।
ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ ਜੀ?
ਅਸੀਂ ਮੁਕੱਦਮਾ ਦਰਜ ਕਰਕੇ ਜੀ ਉਹਦੀ ਤਫਤੀਸ਼ ਕਰ ਰਹੇ ਹਾਂ ਜੀ। ਜੋ ਵੀ ਇਹਦੇ ਵਿੱਚ ਦੋਸ਼ੀ ਹੋਇਆ, ਉਹ ਬਖਸ਼ੇ ਨਹੀਂ ਜਾਣਗੇ।
ਕਿਹਦੇ ਉੱਤੇ ਦੋ ਕਿਹਦੇ ਉੱਤੇ ਪਰਚਾ, ਕਿਹੜੇ ਬਾਈ?
ਪਰ ਪਰਚਾ ਇਹਦਾ ਦੋਸਤ ਸੀਗਾ ਜੀ ਹਰਜੋਤ ਸਿੰਘ, ਉਸ ਦੇ ਖਿਲਾਫ ਅ, ਗ੍ਰਿਫਤਾਰੀ ਪੈ ਗਈ ਹੈ ਜੀ।
ਗ੍ਰਿਫਤਾਰੀ ਪੈ ਗਈ ਜੀ ਉਹਦੀ?
ਉਹ ਮੋਟਰਸਾਈਕਲ ਜਿਹੜਾ ਉਹਨਾਂ ਦਾ ਸੀਗਾ, ਉਹ ਵੀ ਰਿਕਵਰ ਕਰ ਲਿਆ ਜੀ ਅਸੀਂ।